Brar ਸਾਹਿਬ, ਜਿਵੇਂ ਤੁਸੀਂ ਕੈਨੇਡਾ ਦੀ ਗੱਲ ਕੀਤੀ ਹੈ, ਜੋ ਵਾਦ ਵਿਵਾਦ ਹੋਏ ਨੇ ਦੋ ਧੜਿਆਂ ਦੇ ਵਿੱਚ, ਅੱਜ ਪਾਬੰਦੀਆਂ ਵੀ ਲੱਗ ਗਈਆਂ ਵੈਸੇ ਤਾਂ, ਪਰ ਉਹਦੇ ਵਿੱਚ ਇੱਕ ਮੁੱਦਾ ਮੈਂ ਇੱਕ ਦੋ ਦਿਨ ਤੋਂ ਪਿਛਲੇ ਹਫ਼ਤੇ ਦੇ ਵਿੱਚੋਂ ਦੇਖ ਰਿਹਾ, ਕਾਫੀ ਉੱਭਰ ਰਿਹਾ ਹੈ, ਇਹਨੂੰ ਜਾਂ ਉਭਾਰਿਆ ਜਾ ਰਿਹਾ ਜਾਂ ਕੁਝ ਜੋ ਕੁਝ ਵੀ ਹੋ ਰਿਹਾ ਹੈ, ਕੁਝ ਨਾ ਕੁਝ ਮੈਨੂੰ ਚੰਗਾ ਨਹੀਂ ਲੱਗ ਰਿਹਾ। ਜਦੋਂ ਮੈਂ ਗੱਲਾਂ ਬਾਤਾਂ ਸੁਣ ਰਿਹਾ ਸੀ, ਇੱਕ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਕੁਝ ਇਹਦੇ ਵਿੱਚੋਂ ਕੁਝ ਚਿਣਗ ਜਿਹੜੀ ਲੱਗ ਰਹੀ ਹੈ, ਉਹਦੀ ਮੈਨੂੰ ਕਿਤੇ ਨਾ ਕਿਤੇ ਮਹਿਸੂਸ ਹੋਈ ਆ। ਬਾਕੀ ਹਰ ਕਿਸੇ ਦੇ ਵਿਚਾਰ ਆਪਣੇ ਵੱਖਰੇ ਹੋ ਸਕਦੇ ਨੇ। ਤੇ ਕਿਵੇਂ ਦੇਖਦੇ ਹੋ ਜਿਹੜਾ ਜਾਟਲੈਂਡ ਦੀ ਚਰਚਾ ਛਿੜ ਪਈ ਹੈ ਜੀ, ਖਾਸ ਕਰ ਕਿਰਸਾਨੀ ਦੀ ਤੁਸੀਂ ਗੱਲ ਕੀਤੀ ਹੈ, ਕਿਰਤੀਆਂ ਦੀ ਗੱਲ ਕੀਤੀ ਹੈ, ਉਹਨਾਂ ਨੇ ਬਹੁਤ ਸਾਰੇ ਹੰਭਲੇ ਮਾਰੇ ਨੇ, ਦੇਸ਼ ਦੇ ਵਿੱਚ ਬਹੁਤ ਸਾਰੀਆਂ ਤਰੱਕੀਆਂ ਕੀਤੀਆਂ ਨੇ, ਦੇਸ਼ ਨੂੰ ਅੱਜ ਜੇ ਇਹ ਸਥਾਨ ਮਿਲਿਆ ਤਾਂ ਉੱਥੇ ਇਹ ਉਹਨਾਂ ਦੇ ਕਰਕੇ ਹੀ ਹੈ, ਕਿਰਤੀ ਲੋਕਾਂ ਦੇ ਕਰਕੇ। ਤੇ ਕਿਵੇਂ ਦੇਖਦੇ ਹੋ ਹਰਿਆਣੇ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਹੋਈਆਂ ਤੇ ਗੰਗਾ ਜਿਹੜੀ ਹੈ ਆਪਣੀ ਪਾਣੀ ਵਗਦਾ ਹੈ, ਉਹਦੇ ਕਿਨਾਰੇ ਕਿਨਾਰੇ ਕਹਿੰਦੇ ਨੇ ਜਾਟ ਬੜੇ ਰਹਿੰਦੇ ਨੇ, ਯੂਪੀ ਤੱਕ ਤੇ ਪਾਕਿਸਤਾਨ ਤੋਂ ਲੈ ਕੇ ਯੂਪੀ ਤੱਕ ਦਾ ਸਿਲਸਿਲਾ ਦੱਸਿਆ ਗਿਆ, ਤੇ ਆਪਣਾ ਖਿੱਤਾ ਮੰਗਣ ਦੀ ਜਾਂ ਕਹਿੰਦੇ ਨੇ ਕਿ ਅਸੀਂ ਨਸਲਾਂ ਦੀ ਗੱਲ ਕਰਾਂਗੇ, ਜਾਤਾਂ ਪਾਤਾਂ ਦੇ ਨਹੀਂ ਕਰਾਂਗੇ, MSP ਦਾ ਮੁੱਦਾ ਖਤਮ ਕਰ ਦੇਣਾ ਹੈ ਜੀ, ਸਭ ਦਾ ਸਨਮਾਨ ਹੋਵੇਗਾ। ਤੇ ਇੱਥੇ ਤੱਕ ਵੀ ਗੱਲ ਕਹਿ ਦਿੱਤੀ ਗਈ ਕਿ ਜੇਕਰ ਸਾਨੂੰ ਸਿੱਖਾਂ ਦੇ ਨਾਲ ਸ਼ਾਮਲ ਹੋਣਾ ਪਿਆ ਤਾਂ ਅਸੀਂ ਸਿੱਖ ਧਰਮ ਨੂੰ ਵੀ ਅਪਣਾਵਾਂਗੇ। ਇਹਦੇ ਵਿੱਚ ਕਿਤੇ ਨਾ ਕਿਤੇ ਕਿਹੋ ਜਿਹੇ ਸੰਕੇਤ ਦੇਖਦੇ ਹੋ ਕਿ ਕਿਤੇ ਨਾ ਕਿਤੇ ਜੋ ਖਾਲਿਸਤਾਨ ਦਾ ਪਹਿਲਾ ਮੁੱਦਾ ਚੱਲ ਰਿਹਾ, ਹੁਣ ਨਵਾਂ ਮੁੱਦਾ ਗੁਆਂਢੀ ਸੂਬੇ ਦੇ ਵਿੱਚ ਜਾਟਲੈਂਡ ਦਾ ਸ਼ੁਰੂ ਹੋ ਜਾਣਾ ਹੈ, ਇਹਦੇ ਵਿੱਚ ਕਿਤੇ ਉਹੀ ਸਮਾਂ 47 ਵਾਲਾ ਤਾਂ ਨਹੀਂ ਦਿਖਦਾ ਜੀ?
ਦੇਖੋ ਭੁਪਿੰਦਰ ਜੀ, ਕੈਨੇਡਾ ਦੇ ਵਿੱਚ ਜੋ ਪਿਛਲੇ ਵੀਕ ਹੋਇਆ, ਪਿਛਲੇ ਹਫ਼ਤਿਆਂ ਦੌਰਾਨ, ਉਹਦੇ ਵਿੱਚੋਂ ਜਿਹੜੀ ਗੱਲ ਭਾਰਤੀ ਮੀਡੀਆ ਨੇ ਦੱਸਣ ਦੀ ਕੋਸ਼ਿਸ਼ ਕੀਤੀ ਕਿ ਸਿੱਖਾਂ ਨੇ ਹਿੰਦੂ ਮੰਦਰ ਤੇ ਹਮਲਾ ਕੀਤਾ
ਜੀ,
ਉਹਦੇ ਪ੍ਰੋਟੈਸਟ ਦੇ ਅਗੇਂਸਟ ਹਿੰਦੂ ਕਮਿਊਨਿਟੀ ਇਕੱਠੀ ਹੋਈ
ਜੀ,
ਔਰ ਜਿਹੜੀਆਂ ਬਿਆਨਬਾਜ਼ੀਆਂ ਦਿੱਤੀਆਂ ਉਹਦੇ 'ਚ ਬਹੁਤੇ ਹਰਿਆਣੇ ਨਾਲ ਸੰਬੰਧਿਤ ਸੀ
ਜੀ।
ਦੇਖੋ ਭੁਪਿੰਦਰ ਜੀ, ਜੋ ਵੀ ਅੱਜ ਸਾਡੀ ਇਮੀਗ੍ਰੇਸ਼ਨ ਹੋਈ ਹੈ, ਲੇਕਿਨ ਸਾਡੇ ਕੋਲ ਸੋਸ਼ਲ ਮੀਡੀਆ ਇੰਨਾ ਇੱਕ ਵੈਪਨ ਦੇ ਤੌਰ ਤੇ ਸਾਡੇ ਕੋਲੇ ਹੈ ਉਹ ਇਨਫੋਰਮੇਸ਼ਨ ਤੌਰ ਤੇ ਵੀ ਸਾਡੇ ਕੋਲੇ ਹੈ, ਤੇ ਉਹਦੀ ਇਨਫੋਰਮੇਸ਼ਨ ਦੇ ਨਾਲ ਦੀ ਨਾਲ ਉਹਨਾਂ ਪਰਿਵਾਰਾਂ ਦੇ ਵਿੱਚ ਵੀ ਜਾ ਕੇ ਗੱਲ ਪਹੁੰਚ।
ਜੀ, ਬਿਲਕੁਲ ਜੀ।
ਔਰ ਜਿਸ ਤਰ੍ਹਾਂ ਭੁਪਿੰਦਰ ਜੀ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਹੋ ਸਕਦੀਆਂ, ਕਿਉਂਕਿ ਇਹ ਕੋਈ ਆਪਣੇ ਆਪ ਕਿਉਂ ਉੱਠਿਆ ਮੁੱਦਾ
ਜੀ,
ਇਹ ਲੰਮੇ ਸਮੇਂ ਤੋਂ ਘੈਸ ਕੇ ਚੱਲਦੀ ਇਸ ਲੈਵਲ ਤੇ ਲਿਆਂਦੀ ਹੈ। ਦੋ ਸੰਪਰਦਾਵਾਂ ਦੇ ਵਿੱਚ ਅਸੀਂ ਕਹਾਂਗੇ ਟਕਰਾਅ ਦੀ ਸਥਿਤੀ ਬਣਾਉਣ ਲਈ ਰਾਜਨੀਤਿਕ ਹੱਥ ਨਾ ਹੋਣ ਹੋ ਸਕਦਾ
ਜੀ ਜੀ।
ਲੇਕਿਨ ਜੋ ਕੁਛ ਹੋਇਆ ਉਦੋਂ ਬਾਅਦ ਇੱਕ ਨਵੀਂ ਚੀਜ਼ ਉੱਭਰ ਕੇ ਆਈ ਉਹਨੇ ਹੈਰਾਨ ਕਰਤਾ ਹੈ ਸਿਆਸੀ ਚਿੰਤਕਾਂ ਨੂੰ ਵੀ ਤੇ ਸਰਕਾਰ ਨੂੰ।
ਜੀ ਜੀ।
ਉਹ ਹੈ ਕੁਰੂਕਸ਼ੇਤਰ ਦੇ ਵਿੱਚ ਖਾਪ ਪੰਚਾਇਤ ਦੀ ਮੀਟਿੰਗ ਹੋਈ ਹਰਿਆਣੇ 'ਚ, ਔਰ ਉਸ ਮੀਟਿੰਗ ਦੇ ਵਿੱਚ ਜੋ ਭਾਸ਼ਣਬਾਜ਼ੀ ਹੋਈ ਤੇ ਬਾਅਦ ਦੇ ਵਿੱਚ ਜੋ ਉਹਨੇ ਮਤੇ ਪਾਸ ਕੀਤੇ, ਉਹਨਾਂ ਨੇ ਹੈਰਾਨ ਕਰਤਾ
ਬਿਲਕੁਲ ਜੀ। ਜੀ।
ਸਿਆਸੀ ਪੰਡਤਾਂ ਨੂੰ ਤੇ ਰਾਜਨੀਤਿਕ ਲੋਕਾਂ ਨੂੰ।
ਜੀ।
ਉਹਦੇ 'ਚ ਵੱਡੀ ਗੱਲ ਇਹ ਹੈ ਕਿ ਉਹ ਜੋ ਜਾਟ ਮਹਾਸਭਾ ਉੱਥੋਂ ਦੀ ਖੱਪ ਪੰਚਾਇਤਾਂ ਤੌਰ ਤੇ ਵੀ ਜਾਣੀ, ਉਹ ਕਹਿੰਦੇ ਕਿ ਜੋ ਕੁਛ ਕੈਨੇਡਾ ਦੇ ਵਿੱਚ ਹੋਇਆ ਉਹਦੇ ਵਿੱਚ ਜੋ ਸਾਡੇ ਬੱਚਿਆਂ ਨੇ ਜਾਣੇ ਅਣਜਾਣਿਆਂ 'ਚ ਰੋਲ ਅਦਾ ਕੀਤਾ ਉਹਦੀ ਅਸੀਂ ਨਿਖੇਧੀ ਕਰਦੇ ਹਾਂ, ਅਸੀਂ ਸਿੱਖ ਕਮਿਊਨਿਟੀ ਨਾਲ ਖੜੇ।
ਜੀ। ਜੀ। ਜੀ।
ਔਰ ਉਹਦੇ ਨਾਲ ਅੱਗੇ ਜਾ ਕੇ ਉਹ ਕਹਿੰਦੇ ਕਿ ਅਸੀਂ ਜਾਟ ਹੈ, ਸਾਨੂੰ ਵੰਡਿਆ ਜਾ ਰਿਹਾ, ਸਾਨੂੰ ਵਰਤਿਆ ਜਾ ਰਿਹਾ, ਔਰ ਹਰਿਆਣੇ ਦੇ ਵਿੱਚ ਸਾਡਾ ਜਿਹੜੀ ਸਿਆਸੀ ਤੌਰ ਤੇ ਸਾਨੂੰ ਬੀਜੇਪੀ ਨੇ ਬਾਈ ਨੇਮ ਉਹਨਾਂ ਨੇ ਕਿਹਾ ਕਿ ਸਾਨੂੰ ਸਿਆਸੀ ਤੌਰ ਤੇ ਦਰਕਨਾਰ ਕਰਕੇ ਜਾਤ ਪਾਤ ਦੇ ਆਧਾਰ ਤੇ ਹਰਿਆਣੇ ਦੀ ਰਾਜਨੀਤੀ ਤੇ ਕਬਜ਼ਾ ਕਰ।
ਜੀ। ਜੀ। ਬਹੁਤ ਵੱਡੇ ਪੱਧਰ ਦੇ ਉੱਤੇ ਬਰਾੜ ਸਾਹਿਬ ਉਹਨਾਂ ਨੇ ਸੰਘ ਨੂੰ ਜਿਹੜਾ ਹੈ RSS ਨੂੰ ਟਾਰਗੇਟ ਕੀਤਾ ਕਿ ਇੱਥੇ ਤੱਕ ਵੀ ਕਹਿ ਦਿੱਤਾ ਕਿ ਅਸੀਂ ਹਿੰਦੂ ਨਹੀਂ ਹਾਂ, ਅਸੀਂ ਜਾਟ ਹਾਂ।
ਔਰ ਇਹਦੇ ਤੇ ਭੁਪਿੰਦਰ ਜੀ ਚੱਲਦੇ ਹੋਏ ਅੱਗੇ ਜੋ ਉਹਨਾਂ ਦੇ ਪ੍ਰਧਾਨ ਹੈ ਚੌਧਰੀ ਬਰਿੰਦਰ ਸਿੰਘ, ਉਹਨਾਂ ਦੀ ਇੱਕ ਲੰਮੀ ਚੌੜੀ ਇੰਟਰਵਿਊ ਸੋਸ਼ਲ ਮੀਡੀਆ ਤੇ ਆਈ ਹੈ
ਜੀ।
ਔਰ ਉਹਦੇ ਵਿੱਚ ਜਿਹੜੀ ਮੇਨ ਚੀਜ਼ ਉੱਭਰ ਕੇ ਆਈ ਕਿ ਉਹ ਇਹ ਕੋਈ ਆਮ ਵਿਅਕਤੀ ਨਹੀਂਗਾ।
ਬਿਲਕੁਲ ਜੀ।
ਔਰ ਜੋ ਹਰਿਆਣਾ ਦੇ ਜਾਟਾਂ ਨੇ ਕੋਈ ਫੈਸਲਾ ਲਿਆ, ਇਹ ਬੜਾ ਸੋਚ ਸਮਝ ਕੇ ਲਿਆ ਹੈ।
ਜੀ।
ਔਰ ਮੇਰੇ ਹਿਸਾਬ ਦੇ ਨਾਲ ਭੁਪਿੰਦਰ ਜੀ, ਇਹ ਜਿਹੜੀ ਸੋਚ ਹੈ ਇਹ ਕਿਸਾਨ ਅੰਦੋਲਨ ਦੇ ਲੰਮੇ ਸੰਘਰਸ਼ ਦੇ ਨਤੀਜੇ ਵਜੋਂ ਉੱਭਰ ਕੇ ਆਈ ਹੈ।
ਜੀ।
ਆਪਾਂ ਪਹਿਲਾਂ ਵੀ ਨੋਟ ਕੀਤਾ ਕਿ ਜਦੋਂ ਕੋਈ ਕਾਂਗਰਸ ਰਾਜ ਦੌਰਾਨ ਸਿੱਖਾਂ ਨੂੰ ਰੋਕਣ ਲਈ ਆਮ ਤੌਰ ਤੇ ਬਿਸ਼ਨੋਈ ਕਮਿਊਨਿਟੀ ਨੂੰ ਵਰਤਿਆ ਜਾਂਦਾ ਸੀ ਜਾਂ ਹਰਿਆਣੇ ਦੀ ਜਾਟ ਕਮਿਊਨਿਟੀ ਨੂੰ ਵਰਤਿਆ ਜਾਂਦਾ ਸੀਗਾ, ਔਰ ਇਸ ਟਕਰਾਅ ਨੂੰ ਹਰਿਆਣਾ ਤੇ ਪੰਜਾਬ ਦਾ ਟਕਰਾਅ ਦੱਸਿਆ ਜਾਂਦਾ
ਜੀ। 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 ਜੀ।
ਔਰ ਸਿੱਖਾਂ ਲਈ ਇਹ ਗੱਲ ਹਮੇਸ਼ਾ ਹੀ ਅਸੀਂ ਕਹਾਂਗੇ ਚੁੱਭਦੀ ਹੁੰਦੀ ਸੀ ਕਿ ਹਰਿਆਣੇ ਦੇ ਲੋਕ ਸਾਨੂੰ ਨਫ਼ਰਤ ਕਰਦੇ ਨੇ।
ਜੀ।
ਲੇਕਿਨ ਕਿਸਾਨ ਅੰਦੋਲਨ ਦੌਰਾਨ ਜਦੋਂ ਇਹਨਾਂ ਨੇ ਸਾਂਝਾ ਸੰਘਰਸ਼ ਕੀਤਾ, ਸਾਂਝੇ ਤੌਰ ਤੇ ਜੋ ਇਹ ਸੰਘਰਸ਼ ਦੇ ਮਹੀਨੇ ਰਹੇ ਆ, ਇਹਨਾਂ ਨੇ ਸਿਆਸੀ ਤੌਰ ਤੇ ਲੋਕਾਂ ਦੀ ਸੋਚ ਖੁੰਢੀ ਕਰਤੀ, ਹੋਰ ਤੇਜ਼ ਕਰਤੀ ਹੈ, ਤਿੱਖੀ ਕਰਤੀ ਹੈ।
ਜੀ। ਜੀ। ਜੀ।
ਔਰ ਇਹ ਸੋਚ ਦੀ ਉਪਜ ਦੇ ਵਿੱਚੋਂ ਉਹਨਾਂ ਨੇ ਜੋ ਕੁਛ ਕੈਨੇਡਾ ਦੇ ਵਿੱਚ ਹੋਇਆ ਉਹਨੂੰ ਝੱਟ ਪਛਾਣ ਲਿਆ।
ਜੀ।
ਔਰ ਉਹਨਾਂ ਨੇ ਆਪਣੇ ਬੱਚਿਆਂ ਨੂੰ, ਆਪਣੇ ਵਾਰਸਾਂ ਨੂੰ ਸਖਤੀ ਦੇ ਨਾਲ ਸੁਨੇਹਾ ਭੇਜਿਆ ਕਿ ਤੁਸੀਂ ਕਿਹੜੇ ਰਾਹ ਪੈ ਗਏ ਭਾਈ।
ਜੀ।
ਇਹ ਜੋ ਭਾਰਤੀ ਜਨਤਾ ਪਾਰਟੀ ਹੈ, ਇਹ ਸਿੱਖਾਂ ਨੂੰ ਖਾਲਿਸਤਾਨੀ ਦੇ ਨਾਂ ਦਾ ਲੇਬਲ ਲਾ ਕੇ ਤੇ ਤੁਹਾਨੂੰ ਭਾਰਤ ਮਾਤਾ ਦੀ ਜੈ ਦਾ ਨਾਅਰਾ ਦਵਾ ਕੇ ਆਪਸ ਵਿੱਚ ਲੜਾ ਰਹੀ ਹੈ, ਤੁਹਾਡਾ ਤਾਂ ਡਿਫਰੈਂਸ ਹੀ ਕੋਈ ਨਹੀਂਗਾ।
ਜੀ। ਬਿਲਕੁਲ ਜੀ।
ਸੋ ਇਹਦੇ ਨਾਲ ਭੁਪਿੰਦਰ ਜੀ ਉਹਨਾਂ ਨੇ ਇੱਕ ਜਾਟ ਮਹਾਸਭਾ
ਜੀ।
ਜਿਹੜੀ ਹੈ ਉਹਦੀ ਸਥਾਪਨਾ ਤੇ ਈਵਨ ਕਿ ਜੱਟ ਜਾਂ ਜਾਟ ਇੱਕ ਖਿੱਤੇ ਦੀ ਮੰਗ ਕਰਤੀ ਹੈ, ਜਿਹਦੇ ਵਿੱਚ ਉਹ ਕਹਿੰਦੇ ਸਾਡਾ ਮੈਦਾਨੀ ਭਾਗ ਹੈ ਈਸਟ ਦਾ, ਪੰਜਾਬ, ਹਰਿਆਣਾ, ਯੂਪੀ, ਹਿਮਾਚਲ ਤੱਕ, ਤੇ ਇਦੋਂ ਗਾਂਹ ਉਹ ਪਾਕਿਸਤਾਨ ਦੇ ਏਰੀਏ ਦੀ ਵੀ ਗੱਲ ਕਰਦੇ ਆ।
ਜੀ।
ਉਹ ਕਹਿੰਦੇ ਵੀ ਸਾਡੇ ਦੇਸ਼ ਵੱਖਰੇ ਹੋ ਸਕਦੇ, ਸਾਡੇ ਧਰਮ ਵੱਖਰੇ ਹੋ ਸਕਦੇ ਆ, ਲੇਕਿਨ ਸਾਡਾ ਜਿਹੜਾ ਮੂਲ ਰੂਟ ਆ ਉਹ ਖੇਤੀ ਨਾਲ ਜੁੜਿਆ ਹੋਇਆ।
ਜੀ ਬਿਲਕੁਲ।
ਉਹ ਕਹਿੰਦੇ ਭਲਾ ਕੋਈ ਹਿੰਦੂ ਜਾਟ ਹੈ, ਭਲਾ ਕੋਈ ਸਿੱਖ ਹੈ, ਭਲਾ ਕੋਈ ਬਿਸ਼ਨੋਈ ਹੈ, ਭਲਾ ਕੋਈ ਮੁਸਲਮਾਨ ਹੈ, ਅਸੀਂ ਸਾਰੇ ਬੇਸਿਕਲੀ ਇੱਕ ਹੈ।
ਜੀ। ਜੀ। ਬਿਲਕੁਲ ਜੀ।
ਜੇਕਰ ਬੀਜੇਪੀ, ਉਹਨੇ ਬਾਈ ਨੇ ਇਹ ਗੱਲ ਕਹੀ ਹੈ ਕਿ ਉਹ ਜਾਤ ਆਧਾਰ ਤੇ ਰਾਜਨੀਤੀ ਕਰਕੇ ਲੋਕਾਂ ਨੂੰ ਪੋਲਰਾਈਜੇਸ਼ਨ ਕਰ ਰਹੀ ਹੈ, ਤਾਂ ਫਿਰ ਅਸੀਂ ਆਪਦੇ ਹਿੱਤਾਂ ਨੂੰ ਬਚਾਉਣ ਲਈ ਕਿਉਂ ਨਾ ਇੱਕ ਝੰਡੇ ਥੱਲੇ ਇਕੱਠੇ ਹੋਈਏ?
ਜੀ। ਇਕਜੁੱਟ ਹੋਈਏ, ਬਿਲਕੁਲ ਜੀ।
ਔਰ ਇਦੋਂ ਵੱਧ ਵੀ ਉਹ ਚੌਧਰੀ ਬਿੰਦਰਪਾਲ ਸਿੰਘ ਜਿਹੜੇ ਕਹਿ ਰਹੇ ਆ, ਉਹ ਕਹਿੰਦੇ ਮੈਂ ਖੋਜ ਕੀਤੀ ਹੈ, ਮੈਂ ਗੁਰਦੁਆਰਾ ਸਾਹਿਬ ਵੀ ਗਿਆ, ਮੈਂ ਸਿੱਖ ਧਰਮ ਦਾ ਲਿਟਰੇਚਰ ਵੀ ਪੜ੍ਹ ਰਿਹਾ, ਤਾਂ ਜੇਕਰ ਸਾਡੇ ਕੋਲ ਚੁਆਇਸ ਹੋਵੇ ਕਿੱਧਰ ਜਾਣਾ ਤਾਂ ਅਸੀਂ ਸਿੱਖ ਧਰਮ ਵੱਲ ਜਾਣਾ,
ਸਟੱਡੀ ਕਰ ਰਹੇ ਨੇ ਜੀ। ਹੂੰ। ਜੀ।
ਜਿਹੜਾ ਬਰਾਬਰਤਾ ਦਾ ਸੰਦੇਸ਼ ਦਿੰਦਾ।
ਜੀ।
ਫਿਰ ਅੱਗੇ ਸਵਾਲ ਹੋਰ ਚੱਲ ਜਾਂਦੇ ਵਿੱਚ ਉਹਨਾਂ ਨੇ ਇਹ ਕੀਤਾ ਕਿ ਉਹੀ ਵੰਡੀਆਂ ਤੁਸੀਂ ਪਾ ਰਹੇ ਹੋ। ਉਹ ਕਹਿੰਦੇ ਵੀ ਅਸੀਂ ਪਾ ਨਹੀਂ ਰਹੇ, ਆਲਰੇਡੀ ਹਰਿਆਣੇ ਦੇ ਵਿੱਚ ਸਾਥੋਂ ਇਹ ਸ਼ਕਤੀ ਖੋਹ ਲਈ ਆ, ਜਾਤ ਬਰਾਦਰੀ ਦੇ ਆਧਾਰ ਤੇ ਲੋਕਾਂ ਨੂੰ ਵੰਡਿਆ ਜਾਇਆ ਕਰੇ।
ਜੀ। ਜੀ।
ਗਾਂਹ ਉਹ ਕਹਿੰਦੇ ਵੀ ਜਿਹੜੇ ਗੁੱਜਰ ਹੋਣ ਜਾਂ ਜਾਟ ਹੋਣ ਜਾਂ ਬਿਸ਼ਨੋਈ ਹੋਣ, ਅਸੀਂ ਸਾਰੇ ਇੱਕ ਹੈ।
ਜੀ। ਜੀ।
ਤੇ ਜੇਕਰ ਸਾਡੀ ਸੋਚ ਦੇ ਮੁਤਾਬਕ ਸਾਡਾ ਜੇ ਕਿਸੇ ਧਰਮ ਵੱਲ ਝੁਕਾਅ ਹੁੰਦਾ ਤਾਂ ਫਿਰ ਸਾਡਾ ਸਿੱਖ ਧਰਮ ਨਾਲ ਕਿਉਂ ਨਹੀਂ ਹੋ ਸਕਦਾ?
ਜੀ।
ਔਰ ਇਹਦੇ ਵਿੱਚ ਨਾਲ ਹੀ ਉਹਨਾਂ ਨੇ ਜੋ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਆ ਉਹਦੇ ਤੇ ਵੀ ਕਰੜੀ ਸੱਟ ਮਾਰੀ ਆ।
ਬਿਲਕੁਲ ਜੀ।
ਉਹ ਕਹਿੰਦੇ ਵੀ ਅਸੀਂ ਆਪਦੇ ਹਿੱਤਾਂ, ਸਾਡੇ ਹਿੱਤ ਆ ਜਿਹੜੇ, ਉਹਦੇ ਲਈ ਸਾਨੂੰ ਕਿਸੇ ਧਰਮ ਦੀ ਜ਼ਰੂਰਤ ਨਹੀਂ ਗੀ। ਸਾਡਾ ਰੂਟ ਕਾਜ਼ ਹੈ ਜਿਹੜਾ ਖੇਤੀ, ਖੇਤੀ ਨਾਲ ਜੁੜੇ ਹੋਏ ਉਹ ਕਹਿੰਦੇ ਜਿਹੜੇ ਬਾਕੀ ਭਾਈਚਾਰੇ ਆ, ਭਲਾ ਲੇਬਰ ਹੋਣ, ਭਲਾ ਕਿਸੇ ਵੀ ਜਾਤ ਦੇ ਹੋਣ, ਉਹ ਵੀ ਸਾਡੇ ਨਾਲ ਜੁੜਨਗੇ।
ਜੀ। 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 ਪਰ ਬਰਾੜ ਸਾਹਿਬ, ਇਹਦੇ ਵਿੱਚ ਕਿਤੇ ਨਾ ਕਿਤੇ ਖੁਦ ਮੁਖਤਿਆਰੀ ਦੀ ਗੱਲ ਹੋਣ ਲੱਗ ਗਈ ਹੈ ਜੀ, ਜਿਵੇਂ ਕਿ ਪਹਿਲਾਂ ਪੰਜਾਬ ਸੂਬੇ 'ਚ ਹੁੰਦੀ ਸੀ ਜੀ।
ਸੋ ਇਸ ਚੀਜ਼ ਜੀ ਦੇਖੋ ਭੁਪਿੰਦਰ ਜੀ, ਵੈਸੇ ਤਾਂ ਜਿਹੜਾ ਅੰਦੋਲਨ ਚੱਲਿਆ ਸੀਗਾ ਕਿਸਾਨ ਅੰਦੋਲਨ, ਉਹਦੇ ਵਿੱਚ ਜਿਹੜੀ ਗੱਲ ਉੱਭਰ ਕੇ ਆਈ ਸੀ ਉਹ ਇਹੋ ਹੀ ਸੀ ਕਿ ਖੇਤੀ ਹੈ,
ਜੀ। ਜੀ।
ਉਹਦੇ ਤੇ ਤੁਸੀਂ ਜਿਹੜੀ ਨੀਤੀਆਂ ਬਣਾ ਰਹੇ ਹੈ, ਸਾਨੂੰ ਫੈਡਰਲਿਜ਼ਮ ਵੱਲ ਧੱਕ ਰਹੇ ਹੈ।
ਜੀ।
ਸੋ ਇਸ ਕਰਕੇ ਜਿਵੇਂ ਉਹ ਕਹਿੰਦੇ MSP ਲਈ ਸਾਨੂੰ ਥੋੜ੍ਹੀਆਂ ਮਿੰਨਤਾਂ ਕਰਨੀਆਂ ਪੈਂਦੀਆਂ
ਜੀ,
ਵੀ ਤੁਸੀਂ ਸਾਨੂੰ ਲੇਬਲ ਡਿਵਾਈਡ ਕਰਦੇ ਆ। ਉਹ ਕਹਿੰਦੇ ਵੀ ਅਸੀਂ ਭਲਾ ਹਰਿਆਣਾ ਦੇ ਵਿੱਚ ਜਿਹੜਾ ਉਹਨੇ ਦੋਸ਼ ਲਾਏ ਗੰਭੀਰ, ਸਾਨੂੰ ਰਾਜਨੀਤਿਕ ਤੌਰ ਤੇ ਸਾਨੂੰ ਦਰਕਨਾਰ ਕਰਤਾ, ਇਹਦੇ ਨਾਲ ਸਾਨੂੰ ਯੂਪੀ ਦੇ ਵਿੱਚ ਮੁਸਲਮਾਨਾਂ ਦੇ ਅਗੇਂਸਟ ਲੜਾਇਆ ਗਿਆ, ਹਰਿਆਣਾ ਦੇ ਵਿੱਚ ਸਿੱਖਾਂ ਦੇ ਅਗੇਂਸਟ ਲੜਾਇਆ ਗਿਆ, ਯੂਜ਼ ਕੀਤਾ ਗਿਆ ਸ਼ਬਦ ਵਰਤਿਆ ਉਹਨੇ, ਤੇ ਅਸੀਂ ਹੁਣ ਇਹ ਦੁਬਾਰਾ ਯੂਜ਼ ਨਹੀਂ ਹੋਵਾਂਗੇ।
ਸਾਈਡਲਾਈਨ ਕਰਤਾ ਜੀ, ਜੀ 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 ਜੀ।
ਇਸ ਕਰਕੇ ਅਸੀਂ ਜੋ ਇੱਕ ਧਰਮ ਦੇ ਆਧਾਰ ਤੇ ਹਿੰਦੂ ਰਾਸ਼ਟਰ ਦੀ ਸਥਾਪਨਾ, ਉਹਦੀ ਸਖਤ ਵਿਰੋਧ ਕਰਾਂਗੇ।
ਜੀ।
ਔਰ ਅਸੀਂ ਆਪਦੇ ਹੱਕਾਂ ਲਈ, ਖੇਤੀ ਨਾਲ ਜੁੜੇ ਹੱਕਾਂ ਲਈ, ਅਸੀਂ ਆਪਦੇ ਜੋ ਸਾਡੇ ਡਿਮਾਂਡਸ ਹੈ ਉਹਨਾਂ ਨੂੰ ਪੂਰੀਆਂ ਕਰਨ ਲਈ ਇਕੱਠੇ ਹੋਵਾਂਗੇ। ਔਰ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਇਦੋਂ ਪਹਿਲਾਂ ਚੌਧਰੀ ਚਰਨ ਸਿੰਘ ਹੋਣ
ਜੀ
ਜਾਂ ਚੰਦਰ ਸ਼ੇਖਰ ਹੋਣ, ਉਹ ਵੀ ਅੰਦੋਲਨ, ਉਹ ਕਹਿੰਦੇ ਜਨਤਾ ਪਾਰਟੀ ਜਿਹੜੀ ਹੈ, ਜਿਹੜੀ ਹੁਣ ਭਾਰਤੀ ਜਨਤਾ ਪਾਰਟੀ ਕਹਾਉਂਦੀ, ਉਹ ਕਹਿੰਦੀ ਇਹਦੀ ਨੀਂਹ ਅਸੀਂ ਰਖਵਾਈ ਸੀ ਉਹਨਾਂ ਵੇਲੇ।
ਬਿਲਕੁਲ ਜੀ।
ਉਹ ਕਹਿੰਦੇ ਬਾਅਦ ਦੇ ਵਿੱਚ ਇਹਨਾਂ ਨੇ ਭਾਰਤੀ ਜੋੜ ਕੇ ਇਹਨੂੰ ਹਿੰਦੂ ਨੇਸ਼ਨ ਬਣਾਉਣ ਵੱਲ ਤੁਰ ਪਏ ਆ, ਜਦੋਂ ਕਿ ਐਕਚੁਅਲੀ ਇਹ ਇੰਦਰਾ ਗਾਂਧੀ ਦੀਆਂ ਮਾਰੂ ਨੀਤੀਆਂ ਦੇ ਅਗੇਂਸਟ ਸਾਡਾ ਯੁੱਧ ਸੀਗਾ।
ਜੀ। ਜੀ।
ਇਹਦੇ ਵਿੱਚ ਫਿਰ ਉਹਨਾਂ ਨੇ ਇਹ ਵੀ ਨੋਟ ਕੀਤਾ ਕਿ ਹਰਿਆਣਾ ਦੇ ਵਿੱਚ ਕਿਵੇਂ ਲੋਕ ਦਲ ਜਾਂ ਹੋਰ ਪਾਰਟੀਆਂ ਜਿਹੜੀਆਂ ਉਹਨੂੰ ਦਰਕਨਾਰ ਕਰਤਾ, ਜਿਹਦੇ ਵਿੱਚ ਵੀ ਜੱਟਾਂ ਦਾ ਬੋਲਬਾਲਾ ਸੀ।
ਬਿਲਕੁਲ ਜੀ।
ਹੁਣ ਜਿਹੜੀ ਰਾਜਨੀਤੀ ਕੀਤੀ ਜਾ ਰਹੀ ਉਹ ਜਾਤ ਦੇ ਤੇ ਧਰਮ ਦੇ ਆਧਾਰ ਤੇ ਕੀਤੀ ਜਾ ਰਹੀ ਹੈ।
ਜੀ।
ਉਹ ਕਹਿੰਦੇ ਅਸੀਂ ਫਿਰ ਰੂਟ ਕਾਜ਼ ਕਿੱਤੇ ਵਜੋਂ ਅਸੀਂ ਸਾਰੇ ਜਾਟ ਜੱਟ ਇੱਕ ਹੈ, ਅਸੀਂ ਇਹ ਹੰਬਲਾ ਮਾਰਾਂਗੇ।
ਜੀ,
ਔਰ ਇਹਨਾਂ ਨੇ ਇੱਥੋਂ ਤੱਕ ਆਖਿਆ ਕਿ ਅਸੀਂ ਜੇ ਇਕੱਠੇ ਹੋ ਗਏ ਤਾਂ ਦਿੱਲੀ ਤੱਕ ਕਬਜ਼ਾ ਕਰ ਸਕਦੇ।
ਉਹਨਾਂ ਨੇ ਬਰਾੜ ਸਾਹਿਬ ਇੱਕ ਗੱਲ ਹੋਰ ਇੰਪੋਰਟੈਂਟ ਕਹੀ ਹੈ, ਐਸੀ ਭਾਈਚਾਰੇ ਨੂੰ ਵੀ ਕਹਿੰਦੇ ਨਾਲ ਲੈ ਕੇ ਤੁਰਾਂਗੇ ਅਸੀਂ, ਉਹ ਵੀ ਸਾਡੇ ਨਾਲ ਹੀ ਹੋਣਗੇ। ਪਰ ਦੂਸਰੇ ਪਾਸੇ ਜੇ ਮਨ ਦੇ ਵਿੱਚ ਸ਼ਿਕਵਾ ਜਾਂ ਸ਼ੰਕਾ ਤਾਂ ਆਉਂਦਾ, ਚਲੋ ਆਪਾਂ ਜਦੋਂ ਮੀਡੀਆ ਦੇ ਵਿੱਚ ਗੱਲਬਾਤ ਤੋਰਦੇ ਹਾਂ ਦੋਵੇਂ ਪੱਖ ਵਿਚਾਰਨੇ ਹੁੰਦੇ ਆ, ਇੱਕ ਪਾਸੇ ਜਾਟਲੈਂਡ ਤੇ ਦੂਸਰੇ ਪਾਸੇ ਜਿਹੜਾ ਹੈ ਗਰਮ ਖਿਆਲੀ ਲੋਕ ਜਿਹੜੇ ਨੇ ਖਾਲਿਸਤਾਨ ਦੀ ਮੰਗ ਕਰ ਰਹੇ ਨੇ। ਜੇ ਤਾਂ ਜਿਵੇਂ ਕਿ ਤੁਸੀਂ ਵਿਸਤਾਰ ਦੇ ਵਿੱਚ ਇਹ ਗੱਲ ਸਾਂਝੀ ਕੀਤੀ ਹੈ, ਖੋਲ੍ਹ ਕੇ ਗੱਲਬਾਤ ਕੀਤੀ ਹੈ, ਜੇ ਉੱਥੇ ਤੱਕ ਸੀਮਤ ਰਹਿੰਦੇ ਨੇ ਕਿਸਾਨੀ ਮੁੱਦੇ ਜਾਂ ਹੋਰ ਸਾਰੀਆਂ ਚੀਜ਼ਾਂ, ਜਿੱਦਾਂ ਪਹਿਲਾਂ ਦੀਪ ਸਿੰਘ ਹੁਣੀ ਵੀ ਆ ਗਏ ਵਿੱਚ, ਦੀਪ ਹੁਣੀ, ਉਹਨਾਂ ਨੇ ਵੀ ਇਹ ਚੀਜ਼ਾਂ ਨੂੰ, ਕਿਸਾਨੀ ਮਸਲੇ ਨੂੰ ਹੋਰ ਪਾਸੇ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ, ਤੇ ਇਸ ਸਮੇਂ ਦੇ ਵਿੱਚ ਜਦੋਂ ਵਾਦ ਵਿਵਾਦ ਖਾਲਿਸਤਾਨ ਦਾ ਜਿਹੜਾ ਜਾਂ ਹੋਰ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ ਇੰਟਰਨੈਸ਼ਨਲ ਪੱਧਰ ਦੇ ਉੱਤੇ, ਤੇ ਇਹ ਕਿਵੇਂ ਬਚ ਪਾਉਣਗੇ ਜੇਕਰ ਉਹ ਇਹ ਸੰਪਰਕ ਕਰਦੇ ਨੇ ਕਿ ਹਾਂ ਅਸੀਂ ਤੁਹਾਡੇ ਨਾਲ ਆ, ਜਿਵੇਂ ਕਿ ਉਹਨਾਂ ਨੇ ਪਾਕਿਸਤਾਨ ਨੂੰ ਵੀ ਇਸ਼ਾਰਾ ਕੀਤਾ ਹੈ। ਇਹਨਾਂ ਚੀਜ਼ਾਂ ਨੂੰ ਕਿੱਦਾਂ ਦੇਖਦੇ ਹੋ ਬਰਾੜ ਸਾਹਿਬ, ਇਹਨਾਂ ਚੀਜ਼ਾਂ ਤੋਂ ਕਿਵੇਂ ਬਚਣਗੇ ਜੀ? ਕੀ ਉਹ ਆਪਣੀ ਲੀਹ ਦੇ ਉੱਤੇ ਚੱਲਣਗੇ?
ਦੇਖੋ ਭੁਪਿੰਦਰ ਜੀ, ਸਲੋਗਨ ਜਿਹੜੇ ਹੁੰਦੇ, ਨਾਅਰੇ ਹੁੰਦੇ ਆ, ਨਾਅਰੇ ਤਾਂ ਹੁਣ ਜਿਹੜੀ ਬੀਜੇਪੀ ਵੀ ਲਾ ਰਹੀ ਹੈ, ਉਹ ਕਹਿੰਦੇ United India means Pakistan, Bangladesh.
ਜੀ ਜੀ।
ਨਾਅਰੇ ਤਾਂ ਉਹ ਵੀ ਉਹ ਲਾ ਰਹੇ ਜਿਨ੍ਹਾਂ ਦੀ ਕੋਈ ਤੁਕ ਨਹੀਂ ਬਣਦੀ ਗੀ ਮੌਜੂਦਾ ਹਾਲਾਤਾਂ ਦੇ ਵਿੱਚ, ਉਹ ਵੀ ਯੂਨਾਈਟਿਡ ਇੰਡੀਆ ਦੀ ਗੱਲ ਕਰ ਰਹੇ ਆ।
ਜੀ ਜੀ। ਜੀ।
ਦੂਜੇ ਪਾਸੇ ਜੇਕਰ ਇਹ ਵਿਅਕਤੀ, ਇਹ ਸੰਸਥਾਵਾਂ ਜੇ ਬੇਸਡ ਔਨ ਜਿਹੜਾ ਉਹਨਾਂ ਨੇ ਇਸ਼ੂ ਉਠਾਇਆ, ਉਹ ਕਹਿੰਦੇ ਵੀ ਇਕੱਲੇ ਹੀ ਕਿਸਾਨੀ ਦੇ ਨਾਂ ਤੇ ਚੱਲਿਆ ਅੰਦੋਲਨ ਨੂੰ ਉਹਨਾਂ ਨੇ ਕਦੇ ਕਾਮਰੇਡ ਕਮਿਊਨਿਸਟ ਨਾਲ ਜੋੜਤਾ ਤੇ ਕਦੇ ਨਕਸਲਵਾੜੀਆਂ ਨਾਲ ਤੇ ਕਦੇ ਖਾਲਿਸਤਾਨੀਆਂ।
ਜੀ। ਬਿਲਕੁਲ ਜੀ।
ਉਹ ਕਹਿੰਦੇ ਉਹ ਤਾਂ ਉਹਦੇ ਚੋਂ ਇਨਸੂਲੇਟਰ ਕਰ ਜਾਂਦੇ ਆ ਕਿਉਂਕਿ ਉਹ ਰੂਟ ਤੌਰ ਤੇ ਇਕੱਠੇ ਨਹੀਂ।
ਜੀ।
ਉਹਦੇ 'ਚ ਜਾਟ ਜਾਂ ਜਾਟ ਦਾ ਅੰਦੋਲਨ ਹੋਊਗਾ ਤਾਂ ਉਹਦੇ ਵਿੱਚ ਅਸੀਂ ਇਕੱਠੇ ਹਾਂ, ਉਹਦੇ ਸਾਡੇ ਦਾ ਕੋਈ ਫਰਕ ਨਹੀਂ ਪਿਆ।
ਜੀ।
ਭਾਵੇਂ ਉਹ ਇਸ ਲੇਵਲ ਨੂੰ, ਇਸ ਅੰਦੋਲਨ ਤੇ, ਕਿਸਾਨ ਅੰਦੋਲਨ ਤੇ ਲੇਵਲ ਆਉਣ ਵਾਸਤੇ ਭਾਵੇਂ ਉਹਨਾਂ ਨੇ ਉਹਨਾਂ ਨੂੰ ਵੱਖ ਵੱਧ ਵੀ ਆਖਿਆ ਔਰ ਬੰਦੇ ਵੀ ਵਾੜ ਤੇ ਲਿਜਾ ਕੇ, ਆਪਾਂ ਸਾਰੇ ਜਾਣਦੇ ਹਾਂ ਕਿ ਦੀਪ ਸਿੱਧੂ ਹੋਰੀਂ ਚੱਕ ਕੇ ਉੱਥੇ ਲਾਲ ਕਿਲੇ ਤੇ ਉੜ ਗਏ ਸੀ, ਉਹਦਾ ਕਿਸਾਨ ਅੰਦੋਲਨ ਦਾ ਕੋਈ ਸੰਬੰਧ ਨਹੀਂ ਸੀਗਾ।
ਜੀ। ਜੀ। ਜੀ ਬਿਲਕੁਲ ਜੀ।
ਔਰ ਉਹ ਜਿਹੜੀ ਅੱਗ ਲਾਈ ਅਜੇ ਤੱਕ ਨਹੀਂ ਬੁਝੀ ਪੰਜਾਬ 'ਚ।
ਜੀ।
ਔਰ ਇਹਦੇ ਨਾਲ ਹੀ ਭੁਪਿੰਦਰ ਜੀ ਅੰਦੋਲਨ ਹੈ ਜਿਹੜਾ ਆਪਣੇ ਆਪ ਦੇ ਵਿੱਚ ਉਹ ਖੇਰੋਂ ਖੇਰੋਂ ਵੀ ਕਰਤਾ।
ਜੀ ਬਿਲਕੁਲ ਜੀ।
ਉਹ 'ਚ ਉਹ ਦੋਸ਼ ਲਾਉਂਦੇ, ਉਹ ਕਹਿੰਦੇ ਵੀ ਲੋਕਾਂ ਦੇ ਮਨਾਂ 'ਚੋਂ ਅੰਦੋਲਨ ਲਾਹੁਣ ਲਈ ਉਹਨਾਂ ਨੇ ਅੱਜ ਵੀ ਕਿਸਾਨਾਂ ਆਪਦੀ ਸ਼ਕਤੀ ਨੂੰ ਚੈਨਲਾਈਜ਼ ਨਹੀਂ ਕਰ ਸਕੇ ਕਿਉਂਕਿ ਉਹਨਾਂ ਕੋਲ ਨਿਸ਼ਾਨਾ ਹੈ ਨਹੀਂ ਸੀ।
ਜੀ।
ਵੀ ਜਦੋਂ ਮੰਗਾਂ ਤੱਕ ਸੀ, ਮੰਗਾਂ ਉਹਨਾਂ ਨੇ ਕਿਸੇ ਤੱਕ ਟਕਰਾਈਆਂ ਗਈਆਂ ਤਾਂ ਅੰਦੋਲਨ ਖੇਰੋਂ ਖੇਰੋਂ ਹੋ ਗਿਆ।
ਜੀ।
ਹੁਣ ਜਿਹੜੀ ਇਹ ਆਵਾਜ਼ ਦੇ ਰਹੇ ਹੈ ਭੁਪਿੰਦਰ ਜੀ, ਅਟਰੈਕਟਿਵ ਜ਼ਰੂਰ ਹੈ ਆਵਾਜ਼ ਇਹ,
ਜੀ।
ਕਿਉਂਕਿ ਹਰਿਆਣੇ ਦੇ ਵਿੱਚ ਜਿਹੜਾ ਜਾਟ ਭਾਈਚਾਰਾ ਹੈ, ਬਿਸ਼ਨੋਈ ਭਾਈਚਾਰਾ ਸ਼ਕਤੀਹੀਣ ਹੋ ਗਿਆ।
ਜੀ।
ਔਰ ਜੇ ਨੋਟ ਕਰੀਏ ਤਾਂ ਜਿਹੜਾ ਜਿਸ ਤਰ੍ਹਾਂ ਉਹਨਾਂ ਨੇ ਸਿੱਧੀ ਪੋਲਿਟਿਕਸ ਖੇਡੀ ਜਾਤ ਦੇ ਆਧਾਰ ਤੇ, ਨਾਇਬ ਸਿੰਘ ਸੈਣੀ ਨੂੰ ਜੋ ਚੂਜ਼ ਕੀਤਾ, ਮਤਲਬ ਉਸੇ ਤਰ੍ਹਾਂ ਦੀ ਰਾਜਨੀਤੀ ਪੰਜਾਬ 'ਚ ਵੀ ਖੇਡੀ ਹੈ ਚਰਨਜੀਤ ਚੰਨੀ ਦੇ ਨਾਂ ਤੇ ਕਾਂਗਰਸ ਨੇ।
ਜੀ। ਬਿਲਕੁਲ।
ਪਰ ਜੇਕਰ ਉਹ ਕਹਿੰਦੇ ਵੀ ਇਹਦੀ ਬਜਾਏ ਰੂਟ ਹੋਵੇ, ਭਾਵ ਕਿ ਖੇਤੀ ਵਾਲੇ ਆਪਦੇ ਖੇਤੀ ਨਾਲ ਸੰਬੰਧਿਤ ਜਿਹੜੀ ਕੌਮ ਹੈ ਉਸ ਰੂਟ ਤੇ ਅਸੀਂ ਇਕੱਠੇ ਹੁੰਦੇ ਆ ਤਾਂ ਸਾਡੇ 'ਚ ਹੋਰ ਗੱਲਾਂ ਬਹੁਤ ਹੈ।
ਜੀ।
ਫਿਰ ਜਦੋਂ ਧਰਮ ਦੇ ਆਧਾਰ ਤੇ ਗੱਲ ਕਰਦੇ ਆ, ਉਹ ਕਹਿੰਦੇ ਵੀ ਜਿਹੜੀ ਇਹ ਡਿਵੀਜ਼ਨ ਧਰਮ ਦੇ ਨਾਂ ਤੇ ਪਾਉਂਦੇ ਉਦੋਂ ਬਜਾਏ ਤਾਂ ਸਾਡੀ ਨੇੜਤਾ ਸਿੱਖਾਂ ਨਾਲ ਹੋ ਸਕਦੀ।
ਜੀ। ਬਿਲਕੁਲ ਜੀ। ਜਿਵੇਂ ਬਰਾੜ ਸਾਹਿਬ ਤੁਸੀਂ ਬਿਸ਼ਨੋਈ ਭਾਈਚਾਰੇ ਦੀ ਗੱਲ ਕੀਤੀ ਹੈ, ਲਾਰੈਂਸ ਬਿਸ਼ਨੋਈ ਦਾ ਨਾਂ ਪਿਛਲੇ 2-3 ਸਾਲ ਤੋਂ ਕਾਫੀ ਜਿਹੜਾ ਚਰਚਾ ਦਾ ਵਿਸ਼ਾ ਹਰ ਵੇਲੇ ਬਣਿਆ ਰਹਿੰਦਾ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਚੀਜ਼ ਵੀ ਮਹਿਸੂਸ ਹੋ ਰਹੀ ਹੈ ਕਿ ਇਹ ਕਿਤੇ ਨਾ ਕਿਤੇ ਸਾਡੇ ਬੱਚਿਆਂ ਨੂੰ ਵਰਤ ਵੀ ਰਹੇ ਨੇ।
ਭੁਪਿੰਦਰ ਜੀ, ਹੁਣ ਜੇ ਕੋਈ ਬਿਸ਼ਨੋਈ ਦੇ ਨਾਂ ਤੇ ਲੁੱਟਾਂ ਖੋਹਾਂ ਹੁੰਦੀਆਂ, ਕਮਿਊਨਿਟੀ ਦੇ ਦਾਗ ਤਾਂ ਲੱਗਦਾ ਹੀ ਹੈ।
ਜੀ।
ਉਸੇ ਤਰ੍ਹਾਂ ਜਿਵੇਂ ਹੁਣ ਸਿੱਖਾਂ ਦੇ ਨਾਂ ਤੇ ਜੇ ਕੋਈ ਆਪਾਂ ਕੈਨੇਡਾ ਦੇ ਵਿੱਚ ਜਿਹੜਾ ਕੁਛ ਇਹ ਕਰ ਰਹੇ ਹੈ, ਭਲਾ ਫਰੌਤੀਆਂ, ਉਹਦੇ ਨਾਲ ਭਲਾ ਉਹ ਸਿੱਖ ਖਾੜਕੂ ਸ਼ਬਦ ਹੀ ਆਉਂਦਾ ਹੈ, ਕਮਿਊਨਿਟੀ ਦਾ ਨਾਂ ਤਾਂ ਡਾਊਨ ਹੁੰਦਾ ਨਾ।
ਜੀ। ਬਿਲਕੁਲ ਜੀ। ਡਾਊਨ ਹੁੰਦਾ ਹੈ ਜੀ।
ਔਰ ਖਾਸ ਤੌਰ ਤੇ ਭੁਪਿੰਦਰ ਜੀ ਇੱਕ ਹੋਰ ਐਡ ਗੱਲ ਕਰ ਦਈਏ, ਅਮਰੀਕਾ ਦੇ ਵਿੱਚ ਜੋ ਹੁਣ ਤਬਦੀਲੀ ਆਈ ਰਾਜਨੀਤਿਕ ਤੌਰ ਤੇ, ਇੱਥੇ ਇੱਕ ਗੱਲ ਸਮਝਣ ਵਾਲੀ ਹੈ, ਇੱਥੇ ਇੱਕ ਨਿਯੁਕਤੀ ਹੋਈ ਬਹੁਤ ਅਹਿਮ, ਉਹ ਹੈ ਤੁਲਸੀ ਗਿੱਬੜ,
ਜੀ। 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 ਬਿਲਕੁਲ ਜੀ।
ਜਿਹੜੀ ਪੁਰਾਣੀ ਡੈਮੋਕ੍ਰੇਟਿਕ ਕਾਂਗਰਸ ਵੂਮੈਨ ਹੈ।
ਜੀ।
ਬਾਅਦ ਚੋਂ ਟਰੰਪ ਦੇ ਨਾਲ ਉਹਦਾ ਕਲੀਸ਼ਨ ਕੀਤਾ ਉਹਨੇ ਤੇ ਉਹਨੂੰ ਨੈਸ਼ਨਲ ਸਿਕਿਉਰਿਟੀ ਦੀ ਡਾਇਰੈਕਟਰ ਬਣਾ ਰਹੇ ਆ,
ਡਾਇਰੈਕਟਰ ਬਣ ਗਏ ਜੀ, ਬਿਲਕੁਲ ਜੀ।
ਤੇ ਉਹ ਭਾਰਤੀ ਅਖਵਾਉਣ ਦੇ ਵਿੱਚ ਮਾਣ ਮਹਿਸੂਸ ਕਰਦੀ ਹੈ।
ਜੀ।
ਭਾਰਤ ਦੇ ਉਹ ਨਿਊਯਾਰਕ ਵਿਖੇ ਹੋਣ ਵਾਲੇ, ਭਲਾ ਉਹ 15 ਅਗਸਤ ਹੋਵੇ ਜਾਂ 26 ਜਨਵਰੀ ਹੋਵੇ, ਉਹਨਾਂ ਦੇ ਵਿੱਚ ਭਾਗ ਲੈਂਦੀ ਰਹੀ ਹੈ,
ਜੀ।
ਬਕਾਇਦਾ ਸਾੜੀ ਬਿੰਦੀ ਲਾ ਕੇ।
ਜੀ।
ਤੇ ਕੱਲ ਨੂੰ ਜੇ ਉਹਦੀ ਕਨਫਰਮੇਸ਼ਨ ਹੋ ਜਾਂਦੀ ਹੈ ਤਾਂ ਗੁਰਵੰਤ ਸਿੰਘ ਪੰਨੂ ਹੋਰਾਂ ਦੀ, ਗੁਰਪਤਵੰਤ ਸਿੰਘ ਪੰਨੂ ਹੋਰੀਂ ਜਿਹੜੀਆਂ ਆਪਦੇ ਮੂੰਹ ਵਾਲੀਆਂ ਗੱਲਾਂ ਕਹਿੰਦੇ, ਉਹਨਾਂ ਤੇ ਵੀ ਰੋਕ ਲੱਗਣੀ ਤੈਅ ਹੈ ਫਿਰ।
ਬਿਲਕੁਲ ਜੀ, ਬਿਲਕੁਲ ਜੀ।
ਬਦਲਦੀਆਂ ਤਬਦੀਲੀਆਂ ਦੇ ਵਿੱਚ ਸਾਨੂੰ ਕੋਈ ਮਿਸਯੂਜ਼ ਕਰੇ
ਜੀ।
ਤਾਂ ਉਹਦੀ ਬਜਾਏ ਜੇ ਕਮਿਊਨਿਟੀ, ਕੋਈ ਕਮਿਊਨਿਟੀ ਹੈ, ਜਿਵੇਂ ਇਸ ਕਮਿਊਨਿਟੀ ਨੇ ਆਪਦਾ ਚਿੰਤਾ ਵਿਅਕਤ ਕੀਤੀ ਕਿ ਸਾਡੇ ਨੌਜਵਾਨਾਂ ਨੂੰ ਇੱਥੇ ਲੜਾਇਆ ਜਾ ਰਿਹਾ।
ਜੀ।
ਹੁਣ ਗੱਲ ਤਾਂ ਇਹ ਹੈਗੀ ਆ
ਜੀ।
ਵੀ ਉੱਥੇ ਦੋਵਾਂ ਪਾਸੇ ਹੀ ਜਿਹੜੇ ਥੋੜੇ ਜਿਹੇ ਵਿਅਕਤੀ ਜਿਹੜੇ ਖਾਲਿਸਤਾਨ ਦੇ ਨਾਅਰੇ ਲੈ ਕੇ ਗਏ, ਉਹ ਸਿੱਖ ਕਮਿਊਨਿਟੀ ਨੂੰ ਰਿਪਰੈਜ਼ੈਂਟ ਨਹੀਂ ਕਰਦੇ।
ਬਿਲਕੁਲ ਜੀ।
ਬਿਲਕੁਲ ਉਸੇ ਤਰ੍ਹਾਂ ਹੀ ਜਿਹੜੇ ਉੱਥੇ ਪ੍ਰਚਾਰ ਕਰ ਰਹੇ ਸੀ, ਵੱਡੇ ਵੱਡੇ ਬਿਆਨ ਦੇ ਰਹੇ ਸੀਗੇ, ਉਹ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਨਹੀਂ ਕਰਦੇਗੇ, ਉਹਨੂੰ ਰਿਪਰੈਜ਼ੈਂਟ ਨਹੀਂ ਕਰਦੇ, ਬਲਕਿ ਉੱਥੋਂ ਦੇ ਇੱਕ ਮੇਨ ਹਿੰਦੂ ਪੁਜਾਰੀ ਨੂੰ ਉੱਥੋਂ ਕੱਢਤਾ ਮੰਦਰ।
ਖਾਲਿਸਤਾਨੀ ਬਣ ਕੇ ਗਏ, ਉਹ ਵੀ ਨਹੀਂ ਕਰਦੇ ਜੀ। ਜੀ। ਬਿਲਕੁਲ ਜੀ।
ਸੋ ਕਮਿਊਨਿਟੀ ਦੇ ਵਿੱਚ ਦੋਹਾਂ ਪਾਸਿਆਂ ਤੋਂ ਚਿੰਤਕ ਲੋਕ ਵੀ ਹੈਗੇ ਆ।
ਜੀ।
ਪਰ ਜੋ ਅਸੀਂ ਜੇ ਮੁੱਦੇ ਤੇ ਰਹੀ ਤਾਂ ਜੋ ਇਹ ਨਵੀਂ ਲਹਿਰ ਪੈਦਾ ਹੋ ਰਹੀ ਹੈ ਤਾਂ ਇਹਦੇ ਲਈ ਸਪੇਸ ਹੈਗਾ,
ਜੀ।
ਕਿਉਂਕਿ ਡੈਫੀਨੇਟਲੀ ਲੋਕ ਪੋਲਰਾਈਜੇਸ਼ਨ ਦੇ ਸ਼ਿਕਾਰ ਹੋ ਕੇ ਜਦੋਂ ਹਾਰ ਜਾਂਦੇ ਫਿਰ ਉਹ ਚੇਤਾ ਤਾਂ ਆਉਂਦਾ ਕਿ ਕਾਰਨ ਕੀ ਸਾਡੀ ਹਾਰ ਦਾ।
ਜੀ।
ਹਰਿਆਣਾ ਦੇ ਵਿੱਚ ਬਹੁਤ ਤਕੜੀ ਕਮਿਊਨਿਟੀ ਹੈ ਜਿਹੜੀ ਖੱਪ ਪੰਚਾਇਤਾਂ ਹੈ, ਜਾਟ ਕਮਿਊਨਿਟੀ ਬਹੁਤ ਵੱਡੀ, ਉਹਨੇ ਬੜਾ ਲੰਮਾ ਸਮਾਂ ਰਾਜ ਕੀਤਾ, ਭਲਾ ਉਹ ਭੁਪਿੰਦਰ ਸਿੰਘ ਹੁੱਡਾ ਦੇ ਰੂਪ ਦੇ ਵਿੱਚ ਹੋਣ ਜਾਂ ਲੋਕ ਦਲ ਦੇ ਦੇਵੀ ਲਾਲ ਪਰਿਵਾਰ ਹੋਵੇ, ਇਹ ਸਾਰੇ ਜਾਟ ਹੀ ਹੈ।
ਜੀ। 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 ਬਿਲਕੁਲ ਜੀ।
ਲੇਕਿਨ ਅੱਜ ਇਹਨਾਂ ਨੂੰ ਚੌਧਰੀ ਬਿੰਦਰ ਸਿੰਘ ਹੋਣੀ ਹੋਣ, ਅੱਜ ਇਹਨਾਂ ਨੂੰ ਕੰਨੋਂ ਫੜ ਕੇ ਉਹਨੇ ਪਾਸੇ ਕਰਤਾ।
ਜੀ ਬਿਲਕੁਲ ਜੀ।
ਤੇ ਇਹ ਗੱਲਾਂ ਡੈਫੀਨੇਟਲੀ ਕਮਿਊਨਿਟੀ ਲਈ ਚਿੰਤਾ ਦਾ ਵਿਸ਼ਾ ਤਾਂ ਹੋਣਗੀਆਂ।
ਜੀ।
ਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਜੇਕਰ ਗੌਰ ਨਾਲ ਵੇਖਿਆ ਜਾਵੇ ਤਾਂ ਝੂਠ ਪਤਾਣ ਮਾਰ ਕੇ ਸਰਕਾਰ ਆ ਗਈ ਹੈ, ਜਿਹੜੇ ਅਸਲੀ ਵਾਰਸ ਹੈ ਸ਼੍ਰੋਮਣੀ ਅਕਾਲੀ ਦਲ ਹੈ, ਉਹਨੂੰ ਸੌਖੀਆਂ ਸ਼ੰਕਾ ਦੇ ਘੇਰੇ 'ਚ ਖੜਾ ਕਰਤਾ ਵੱਡੀ ਪਲਾਨ ਦੇ ਅਧੀਨ।
ਇਹਦੇ ਨਾਲ ਬਰਾੜ ਸਾਹਿਬ ਜਿਵੇਂ ਕਿ ਜੀ। ਬਿਲਕੁਲ ਜੀ। ਖਿੱਤੇ ਦੀ ਪਾਰਟੀ। ਜੀ।
ਉਹ ਉੱਥੇ ਅਕਾਲ ਤਖਤ ਤੇ ਮਾਫੀਆਂ ਮੰਗਣ ਦੇ ਸਿਲਸਿਲੇ 'ਚ ਲੱਗੇ ਆ, ਤੇ ਦੂਜੇ ਪਾਸੇ ਸਰਕਾਰ ਮਨ ਮਰਜ਼ੀਆਂ ਕਰਨ ਤੇ ਲੱਗੀ ਹੋਈ ਹੈ।
ਜੀ।
ਕਿਤੇ ਮੰਡੀਆਂ 'ਚ ਕੋਈ ਸੁਣਵਾਈ ਨਹੀਂ ਗੀ, ਕਿਤੇ ਕੁੱਟਮਾਰ ਅਧਿਆਪਕਾਂ ਦੀ ਹੋ ਰਹੀ ਹੈ, ਕਿਤੇ ਕੁਛ, ਕਿਤੇ ਲੁੱਟਾਂ ਖੋਹਾਂ ਹੋ ਰਹੀਆਂ, ਕਿਤੇ ਡਰੱਗ ਸ਼ਰੇਆਮ ਵਿਕ ਰਹੀ ਹੈ, ਕਿਤੇ ਪੁਲਿਸ ਦੇ ਅਫਸਰ ਡੀਐਸਪੀ ਲੈਵਲ ਦੇ ਸੁਸਾਈਡ ਕਰ ਰਹੇ ਆ।
ਜੀ। ਜੀ। ਜੀ।
ਸੋ ਡੈਫੀਨੇਟਲੀ ਇਹ ਚਿੰਤਾ ਦੇ ਵਿਸ਼ੇ ਹੈ ਮਾਡਰਨ ਸੋਸਾਇਟੀ ਲਈ।
ਵਿਸ਼ੇ ਹੈ ਜੀ।
ਤੇ ਜੇਕਰ ਇਸ ਤਰ੍ਹਾਂ ਦੇ ਇਕੱਠ ਕਿਤੇ ਕੱਲ੍ਹ ਨੂੰ ਪੰਜਾਬ 'ਚ ਵੀ ਹੁੰਦੇ ਆ, ਕਿਉਂਕਿ ਇਹ ਚ ਦੋ ਰਾਵਾਂ ਨਹੀਂ, ਜਿਹੜੀਆਂ ਕਿਸਾਨ ਜਥੇਬੰਦੀਆਂ ਵੀ ਇਸ ਮਾਮਲੇ ਤੇ ਮੰਨਣ ਲੱਗ ਗਈਆਂ ਕਿ ਸਾਤੋਂ ਵੱਡੀਆਂ ਬੱਜਰ ਗਲਤੀਆਂ ਹੋਈਆਂ ਤਾਂ ਲੋਕ ਸਾਡੇ ਨਾਲ ਟੁੱਟੇ ਆ।
ਜੀ। ਬਿਲਕੁਲ ਜੀ।
ਤੇ ਹਰਿਆਣੇ ਦੇ ਵਿੱਚ ਵੀ ਇਹੋ ਹੀ ਹੋਇਆ ਔਰ ਯੂਪੀ ਦੇ ਵਿੱਚ ਜੋ ਵੱਡੀ ਗੱਲ ਉਹਨੇ ਕਹੀ ਹੈ, ਚੌਧਰੀ ਵਿੰਦਰ ਸਿੰਘ ਦੀ ਇੰਟਰਵਿਊ ਮੈਂ ਸੁਣ ਰਿਹਾ ਸੀਗਾ, ਉਹਦੇ ਵਿੱਚ ਉਹ ਕਹਿੰਦਾ ਵੀ ਕੱਲ੍ਹ ਨੂੰ ਯੋਗੀ ਆਦਿੱਤਿਆਨਾਥ ਕਹਿੰਦਾ ਕਿ ਮੰਦਰ ਤੋਂ ਬਾਅਦ, ਅਯੁੱਧਿਆ ਤੋਂ ਬਾਅਦ ਅਸੀਂ ਮਥੁਰਾ ਵੱਲ ਜਾਵਾਂਗੇ।
ਜੀ।
ਉਹਨਾਂ ਮਥੁਰਾ ਦੇ ਵਿੱਚ ਅਸੀਂ ਹਿੰਦੂ ਕਮਿਊਨਿਟੀ, ਸਾਡਾ ਜਾਟ ਭਾਈਚਾਰਾ ਐਤਕੀ ਮਿਸਯੂਜ਼ ਨਹੀਂ ਹੋਊਗਾ,
ਜੀ।
ਅਸੀਂ ਆਪਦੇ ਮੁਸਲਮਾਨ ਭਰਾਵਾਂ ਨਾਲ ਖੜਾਂਗੇ।
ਬਿਲਕੁਲ ਜੀ।
ਇਹ ਭੁਪਿੰਦਰ ਜੀ ਲੰਮੀ ਚੌੜੀ ਇੰਟਰਵਿਊ ਹੈ, ਇਹ ਬੜਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਵਿਚਾਰਨਯੋਗ ਹੈ ਜੀ ਬਰਾੜ ਸਾਹਿਬ।
ਸਰਦਾਰ ਹਮੀਰ ਸਿੰਘ ਹੋਰਾਂ ਨੇ ਲਈ ਹੈ, ਸੀਨੀਅਰ ਪੱਤਰਕਾਰ ਹੈ, ਔਰ ਉਹਦੇ ਨਾਲ ਡਾਕਟਰ ਸੁਖਦੇਵ ਸਿੰਘ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ, ਪੰਜਾਬੀ ਯੂਨੀਵਰਸਿਟੀ ਸੋਰੀ।
ਬਿਲਕੁਲ ਜੀ। ਜੀ।
ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਹੋਰ ਵੀ ਜਿਵੇਂ ਇਨਫੋਰਮੇਸ਼ਨ ਸਾਹਮਣੇ ਆਈ ਆਪਾਂ ਆਪਣੇ ਸਰੋਤਿਆਂ ਦੇ ਨਾਲ ਸਾਂਝੀ ਕਰਾਂਗੇ।
ਜ਼ਰੂਰ ਜੀ, ਜ਼ਰੂਰ।
ਪਰ ਇੱਕ ਗੱਲ ਇੱਥੇ ਕਹਿਣੀ ਬਣਦੀ ਹੈ ਕਿ ਜਦੋਂ ਤੁਸੀਂ ਕੋਈ ਲੈਬਾਰਟਰੀ ਦੇ ਵਿੱਚ ਵੀ ਕੋਈ ਨਵੀਂ ਪ੍ਰੋਡਕਟ ਪੈਦਾ ਕਰਨ ਲਈ ਕੋਈ ਕੈਮੀਕਲ ਰਿਐਕਸ਼ਨ ਕਰਦੇ ਆ, ਤਾਂ ਜ਼ਰੂਰੀ ਨਹੀਂ ਉਹੀ ਤੱਤ ਪੈਦਾ ਹੋਣ ਜਿਹੜੇ ਤੁਸੀਂ ਮੰਨ ਕੇ ਤੁਰੇ।
ਜੀ।
ਕੁਛ ਇਸ ਤਰ੍ਹਾਂ ਦੇ ਵੀ ਪੈਦਾ ਹੋ ਜਾਂਦੇ ਆ ਜਿਹੜੇ ਤੁਹਾਡੇ ਕੰਟਰੋਲ ਤੋਂ ਬਾਹਰ ਹੁੰਦੇ ਆ।
ਚਾਹੀਦੇ ਆ ਜੀ, ਬਿਲਕੁਲ ਜੀ।
ਇਹ ਤਜਰਬਾ ਜੋ ਪੋਲਰਾਈਜੇਸ਼ਨ ਦਾ ਬੀਜੇਪੀ ਨੇ ਸ਼ੁਰੂ ਕੀਤਾ, ਜੇਕਰ ਇਹਦੇ ਚੋਂ ਆਹ ਨਤੀਜੇ ਆਉਣ ਲੱਗ ਗਏ ਆ ਤਾਂ ਭੁਪਿੰਦਰ ਜੀ ਇਹ ਪਾਰਟੀ ਲਈ ਚਿੰਤਾ ਦਾ ਵਿਸ਼ਾ ਜ਼ਰੂਰ ਬਣਨਗੇ ਆਉਣ ਵਾਲੇ ਜੀ।
ਜੀ। ਬਿਲਕੁਲ ਜੀ। ਬਿਲਕੁਲ ਬਰਾੜ ਸਾਹਿਬ, ਵੈਸੇ ਵਧੀਆ ਮੁੱਦਾ ਕਹਿ ਸਕਦੇ ਹਾਂ, ਪਰ ਦੋਵੇਂ ਹੀ ਪੱਖ ਨੇ ਸਿੱਕੇ ਦੇ, ਦੋਵੇਂ ਹੀ ਪਹਿਲੂ ਹੁੰਦੇ ਨੇ। ਬਾਕੀ ਲੋਕਾਂ ਦੇ ਉੱਤੇ ਨਿਰਭਰ ਕਰਦਾ ਉਹ ਕਿਸ ਚੀਜ਼ ਨੂੰ ਹੁੰਗਾਰਾ ਦਿੰਦੇ ਨੇ। ਜੇ ਤਾਂ ਸੂਬਿਆਂ ਦੀਆਂ ਜਿਹੜੀਆਂ ਪਾਰਟੀਆਂ ਨੇ, ਖੇਤਰੀ ਪਾਰਟੀਆਂ ਨੇ, ਚਾਹੇ ਉਹ ਬੰਗਾਲ ਦੀ ਹੋਵੇ, ਚਾਹੇ ਉਹ ਪੰਜਾਬ ਦੀ ਹੋਵੇ, ਚਾਹੇ ਹਰਿਆਣੇ ਦੀ ਹੋਣ, ਤੇ ਇਹਨਾਂ ਦਾ ਬੋਲਬਾਲਾ ਬਰਕਰਾਰ ਹੋਣ ਦੀ ਜ਼ਰੂਰਤ ਵੀ ਹੈ, ਤੇ ਤਾਂ ਹੀ ਜਿਹੜੀਆਂ ਚੀਜ਼ਾਂ ਸਪਸ਼ਟ ਹੋਣਗੀਆਂ, ਆਪਣੇ ਹੱਕਾਂ ਦੇ ਲਈ ਲੜਨਗੇ। ਜਾਂ ਫਿਰ ਕਹਿ ਸਕਦੇ ਹਾਂ ਜਿਵੇਂ ਕਿ ਉਹੀ ਮਸਲਾ ਜਿਹੜਾ ਪੰਜਾਬ ਦੇ ਵਿੱਚ ਪਹਿਲਾਂ ਤੋਂ ਉੱਠਦਾ ਆ ਰਿਹਾ, ਉਹ ਕਿਤੇ ਨਾ ਕਿਤੇ ਫਿਰ ਉਸ ਮੁੱਦਿਆਂ ਨੂੰ ਗੱਲ ਛੋਹ ਰਿਹਾ ਕਿ ਜੇਕਰ ਇਕੱਲੇ ਇਕੱਲੇ ਸੂਬੇ ਨੂੰ ਆਪਣੇ ਅਧਿਕਾਰ ਦੇ ਦਿੱਤੇ ਜਾਣ, ਆਪਣਾ ਉਹ ਇਨਵੈਸਟਮੈਂਟ ਕਰਨ, ਆਪਣੇ ਹੀ ਕਾਰੋਬਾਰ ਕਰਨ, ਉਹਨਾਂ ਤੋਂ ਇਨਕਮ ਕ੍ਰੀਏਟ ਕਰਨ, ਜਿਵੇਂ ਕਿ ਆਪਣਾ ਅਮਰੀਕਨ ਢਾਂਚਾ ਜੋ ਕੁਝ ਵੀ ਹੈ, ਕਿਉਂਕਿ ਭਾਰਤ ਇਹ ਸਾਰੇ ਸੂਬਿਆਂ ਦੇ ਨਾਲ ਮਿਲ ਕੇ ਬਰਾੜ ਸਾਹਿਬ ਭਾਰਤ ਬਣਦਾ ਹੈ। ਇਕੱਲਾ ਭਾਰਤ ਕੋਈ ਕਹਿ ਸਕਦੇ ਹਾਂ ਕਿ ਉਹਨੂੰ ਇੱਦਾਂ ਨਹੀਂ ਕਰ ਸਕਦੇ, ਕਿਉਂਕਿ ਬਹੁਤ ਸਾਰੀਆਂ 26 ਤੋਂ 28 ਭਾਸ਼ਾਵਾਂ ਨੇ, ਪਹਿਰਾਵੇ ਨੇ, ਖਾਣੇ ਪੀਣੇ ਦਾ ਸਾਰਾ ਕੁਝ ਸਿਸਟਮ ਵੱਖਰਾ ਹੈ, ਬੋਲੀ ਵੱਖਰੀ ਹੈ, ਹੋਰ ਸਾਰੀਆਂ ਚੀਜ਼ਾਂ ਵੱਖਰੀਆਂ ਨੇ। ਕਿਤੇ ਨਾ ਕਿਤੇ ਸਰਕਾਰਾਂ ਨੂੰ ਵਕਤ ਜਿਹੜਾ ਸੂਝਵਾਨ ਲੋਕ ਕਹਿ ਸਕਦੇ ਹਾਂ ਪਾ ਸਕਦੇ ਆ, ਲੋਕਾਂ ਦੇ ਵਿੱਚ ਸ਼ਕਤੀ ਜਿਹੜੀ ਹੈ ਹੋਣੀ ਚਾਹੀਦੀ ਹੈ ਤੇ ਇਕਜੁੱਟਤਾ ਤੇ ਮੁੱਠੀ ਬੰਦ ਹੋਣੀ ਚਾਹੀਦੀ। ਬਰਾੜ ਸਾਹਿਬ ਇਹੀ ਕਵਾਂਗੇ ਜੀ ਜਾਂਦੇ ਜਾਂਦੇ।
ਇਹਦੇ ਨਾਲ ਭੁਪਿੰਦਰ ਜੀ ਇੱਕ ਗੱਲ ਆਪਾਂ ਹੋਰ ਐਡ ਕਰਦੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅੰਦੋਲਨ ਛਿੜਨ ਦੀ ਸੰਭਾਵਨਾ ਉਹ ਹੈ ਚੰਡੀਗੜ੍ਹ ਮਸਲੇ।
ਜੀ।
ਚੰਡੀਗੜ੍ਹ ਦੇ ਵਿੱਚ 10 ਏਕੜ ਜ਼ਮੀਨ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਦੇਤਾ, ਜਿਹੜਾ ਇਲੀਗਲ ਆਪਣੇ ਆਪ ਦੇ ਵਿੱਚ ਦੇਣਾ।
ਬਿਲਕੁਲ ਜੀ।
ਨੰਬਰ 2, ਉੱਥੇ ਦੇ ਹਰਿਆਣੇ ਦੇ ਵਕੀਲਾਂ ਦੀ ਇੱਕ ਜਥੇਬੰਦੀ ਨੇ ਕੇਂਦਰੀ ਗ੍ਰਹਿ ਮੰਤਰੀ ਨੂੰ ਖੱਤ ਲਿਖ ਕੇ ਕਿਹਾ ਕਿ ਇਹੋ ਜਿਹੀ ਰਾਜਧਾਨੀ ਦੀ ਸਾਨੂੰ ਇੱਥੇ ਫਾਇਦਾ ਹੀ ਕੋਈ ਨਹੀਂਗਾ, ਸਾਡੀ ਸੁਪਰੀਮ ਕੋਰਟ ਚੰਡੀਗੜ੍ਹ 'ਚ ਬਣਾਉਣ ਦੀ ਕੀ ਤੁਕ ਹੈ,
ਜੀ। ਬਿਲਕੁਲ ਜੀ। ਜੀ।
ਇਹ ਸੈਂਟਰ ਦੇ ਵਿੱਚ ਹੋਣਾ ਚਾਹੀਦਾ ਕੁਛ।
ਜੀ।
ਲੇਕਿਨ ਇਹਦੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਵਿਰੋਧਤਾ ਕੀਤੀ ਹੈ। ਉਹਨਾਂ ਨੂੰ ਉੱਥੇ ਦੁਬਾਰਾ ਚੰਗੀ ਤਰ੍ਹਾਂ ਉਹਨਾਂ ਨੂੰ ਸਥਾਪਿਤ ਕਰਨ ਲਈ ਜੋ ਕੇਂਦਰ ਵੱਲੋਂ ਯੋਜਨਾ ਘੜੀ ਗਈ ਹੈ, ਔਰ ਇਹਦੇ ਨਾਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ, ਜਿਨ੍ਹਾਂ ਬਾਰੇ ਆ ਰਿਹਾ ਕਿ ਉਹ ਅਸਤੀਫਾ ਵੀ ਦੇ ਰਹੇ ਆ, ਜਲਦੀ ਦੇਤਾ ਉਹ ਤਾਂ ਕਹਿੰਦੇ ਅਸੀਂ ਪ੍ਰਧਾਨਗੀ ਤੋਂ, ਲੇਕਿਨ ਹੋ ਸਕਦਾ ਇਸ ਮਾਮਲੇ ਤੋਂ ਬੀਜੇਪੀ ਤੋਂ ਵੀ ਅਸਤੀਫਾ ਦੇ ਦੇਣ, ਔਰ ਕਾਂਗਰਸ ਪਾਰਟੀ ਵੀ ਇਸ ਮਸਲੇ ਤੇ ਗੰਭੀਰ ਨਜ਼ਰ ਆ ਰਹੀ ਹੈ।
ਜਾਖੜ ਸਾਹਿਬ ਨੇ ਕੀਤੀ ਹੈ ਜੀ। ਜੀ। ਜੀ।
ਸੋ ਇੱਕ ਨਵੀਂ ਭੁਪਿੰਦਰ ਜੀ ਅੰਦੋਲਨ ਛਿੜਨ ਦੀ ਸੰਭਾਵਨਾ ਹੈ।
ਜੀ।
ਸੋ ਬੀਜੇਪੀ ਲਈ ਇਹ ਰਾਹ ਇੰਨੇ ਸੌਖੇ ਨਹੀਂ ਜਿੰਨੀ ਉਹ ਸਮਝਦੇ ਆ।
ਬਿਲਕੁਲ ਜੀ ਬਰਾੜ ਸਾਹਿਬ ਜੀ।
ਧੰਨਵਾਦ ਭੁਪਿੰਦਰ ਜੀ ਤੁਹਾਡਾ ਵੀ ਬਹੁਤ ਬਹੁਤ
Thank you Brar ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ ਜੀ, ਟਾਈਮ ਕੱਢਿਆ ਜੀ, ਤੇ have a nice ਡੇ ਜੀ ਤੁਹਾਨੂੰ ਵੀ ਜੀ।
ਜੀ, ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
Thank you ਜੀ। ਜੀ ਦੋਸਤੋ, ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਸਤਿਕਾਰਤ ਸਤਪਾਲ ਸਿੰਘ ਬਰਾੜ ਸਾਹਿਬ USA ਦੀ ਧਰਤੀ ਤੋਂ, ਤੇ ਗੱਲਾਂ ਬਾਤਾਂ ਹੋਈਆਂ ਨੇ ਗੁਰੂ ਸਾਹਿਬ ਦੇ ਗੁਰਪੁਰਬ ਦੇ ਉੱਤੇ, ਤੇ ਨਾਲ ਦੀ ਨਾਲ ਦੋ ਮੁੱਦੇ ਛੇੜੇ ਸੀ ਆਪਾਂ, ਤੇ ਜਾਟਲੈਂਡ ਦਾ, ਤੇ ਬਾਕੀ ਅਪਡੇਟ ਜਿਹੜੇ ਨੇ ਬਰਾੜ ਸਾਹਿਬ ਚੰਡੀਗੜ੍ਹ ਦੀ ਕਰ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕੁਝ ਬਣੇਗਾ ਉਹ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ।